ਓ ਬੂਟਿਆ ਅੱਜ ਵੀ ਚੇਤੇ, ਕਣਕ ਦੀ ਰੀੜੀ ਬੋਲ ਨਹੀਂ ਭੁੱਲੇ। ਜੱਗ ਕਰਦੇ ਸਾਂ ਮੀਂਹ ਪੈ ਜਾਵੇ, ਦੇਗਾਂ ਵਾਲੇ ਚੌਲ ਨਹੀਂ ਭੁੱਲੇ। ਵਿਹੜੇ ਦੇ ਵਿੱਚ ਵਿਹੜੇ ਦੇ ਵਿੱਚ ਰੁੱਖ ਦੇ ਉੱਤੇ ਕਿੰਨੀ ਰੌਣਕ ਲਾਉਂਦੇ ਸੀ। ਸੁਪਨੇ ਦੇ ਵਿੱਚ ਅੱਜ ਵੀ ਆਉਂਦੇ ਮੈਨੂੰ ਉਹ ਜਨੌਰ ਨਹੀਂ ਭੁੱਲੇ। ਤੇ ਤੜਕੇ ਹੀ ਮਾਂ ਪਾ ਦਿੰਦੀ ਸੀ ਚਾਟੀ ਵਿੱਚ ਮਧਾਣੀ ਨੂੰ, ਭਰ ਭਰ ਲੱਸੀ ਪੀ ਜਾਂਦੇ ਸਾਂ, ਕਹਿੰਦੇ ਛੰਨੇ ਕੌਲ ਨਹੀਂ ਭੁੱਲੇ। ਤੇ ਘੇਸਲ ਵੀ ਕਦੇ ਮਾਰ ਜਾਂਦੇ ਸਾਂ ਘਰ ਦੇ ਕੰਮਾਂ ਕਾਰਾਂ ਵਿੱਚ, ਹਫਤਾ ਹਫਤਾ ਨਹਾਉਣ ਵੱਲੋਂ ਵੀ ਕਰ ਜਾਂਦੇ ਸਾਂ ਘੌਲ ਨਹੀਂ ਭੁੱਲੇ। ਤੇ ਵਿਆਹਾਂ ਵਿੱਚ ਵੀ ਪੈਂਦੇ ਗਿੱਧੇ, ਵਾਹਾਂ ਵਿਆਹਾਂ ਵਿੱਚ ਸੀ ਪੈਂਦੇ ਗਿੱਧੇ, ਸੱਚੀ ਰੂਹ ਖਿੜ ਜਾਂਦੀ ਸੀ। ਇੱਕ ਦੂਜੇ ਨੂੰ ਦਿੰਦੇ ਮੇਲੀ, ਸਿੱਠਣੀਆਂ ਮਖੌਲ ਨਹੀਂ ਭੁੱਲੇ। ਤੇ ਬੜੇ ਬਹਾਨੇ ਲਾਉਂਦੇ ਸੀ, ਕਈ ਦਿਨ ਸਕੂਲੇ ਜਾਣਾ ਨਾ, ਕਈ ਦਿਨ ਸਕੂਲੇ ਜਾਣਾ ਨਾ। ਹਾਰ ਕੇ ਜੋ ਪੈਂਦੀ ਸੀ ਫਿਰ ਬਾਪੂ ਤੋਂ ਛਤਰੌਲ ਨਹੀਂ ਭੁੱਲੇ। ਤੇ ਗੁਲਾਮੀ ਵਾਲਿਆ ਜੋ ਉਜੜੇ ਉੱਨੀ ਸੌ ਸੰਤਾਲੀ ਨੂੰ, ਗੁਲਾਮੀ ਵਾਲਿਆ ਜੋ ਉਜੜੇ ਸੀ ਉੱਨੀ ਸੌ ਸੰਤਾਲੀ ਨੂੰ, ਇਹ ਉਧਰਲੇ ਅੰਬਰਸਰ ਤੇ ਇਧਰਲੇ ਲਾਹੌਰ ਨਹੀਂ ਭੁੱਲੇ। ਉਧਰਲੇ ਅੰਬਰਸਰ ਤੇ ਇਧਰਲੇ ਲਾਹੌਰ ਨਹੀਂ ਭੁੱਲੇ, ਇਧਰਲੇ ਲਾਹੌਰ ਨਹੀਂ ਭੁੱਲੇ। buta gulamiwala।